ਉੱਥੇ ਟਿੱਬੀ ਸਾਹਿਬ ਗੁਰਦੁਆਰਾ ਬਣਿਆ, ਉੱਚੀ ਪਹਾੜੀ ਸੀ, ਉੱਥੇ ਗਏ। ਉਹ ਤੋਂ ਬਾਅਦ ਫਿਰ ਚਮਕੌਰ ਸਾਹਿਬ ਦੀ ਗੜ੍ਹੀ 'ਚ ਮਹਾਰਾਜ ਆਉਂਦੇ ਨੇ। ਮਹਾਰਾਜ ਚਮਕੌਰ ਦੀ ਗੜ੍ਹੀ ਆਏ, ਬਹੁਤ ਉੱਚੀ ਪਹਾੜੀ ਤੇ ਗੜ੍ਹੀ ਉੱਚੀ ਤੇ ਰੜਾ ਮੈਦਾਨ ਹੈ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਉੱਥੇ ਫਿਰ ਦਸ ਲੱਖ ਫੌਜ ਨੇ ਘੇਰਾ ਪਾਇਆ। ਜਦੋਂ ਮਹਾਰਾਜ ਨੂੰ ਘੇਰਾ ਪਾਇਆ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਜਾਨਾਂ ਤੋਂ ਪਿਆਰੇ ਸਿੰਘਾਂ ਨੂੰ ਪਿਆਰ ਕਰਦੇ। ਕਲਗੀਧਰ ਕਹਿੰਦੇ ਨੇ, ਸਿੰਘੋ ਧੰਨ ਹੋ ਤੁਸੀਂ, ਮੇਰੇ ਪਿੱਛੇ ਜਾਨਾਂ ਤਲੀ ਤੇ ਧਰੀ ਫਿਰਦੇ ਹੋ। ਅੱਗੇ ਮੈਂ ਆਰਾਮ ਕਰਦਾ ਸੀ, ਤੁਸੀਂ ਪਹਿਰਾ ਦਿੰਦੇ ਸੀ। ਭਾਈ ਦਇਆ ਸਿੰਘਾ, ਅੱਜ ਸਾਰੇ ਸਿੰਘ ਪਾ ਦੇ, ਅੱਜ ਮੈਂ ਪਹਿਰਾ ਦੇਣਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਂ ਪਹਿਰਾ ਦੇਵਾਂਗਾ। ਸਾਰੇ ਸਿੰਘ ਆਰਾਮ ਕਰਦੇ ਨੇ, ਕਲਗੀਧਰ ਸੱਚੇ ਪਾਤਸ਼ਾਹ ਇੰਨਾ ਪਿਆਰ ਕਰਦੇ ਨੇ, ਜਾ ਜਾ ਕੇ ਸਿੰਘਾਂ ਦੀਆਂ ਲੱਤਾਂ ਵੀ ਦੱਬਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇੰਨਾ ਪਿਆਰ ਕਰਦੇ ਨੇ, ਮੁਖ ਸਾਫ਼ ਕਰਦੇ ਨੇ। ਬਾਬਾ ਅਜੀਤ ਸਿੰਘ ਜੀ ਦਾ ਸੀਸ ਪੱਟ ਦਾ ਸਰ੍ਹਾਣਾ ਬਣਾ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਦਾਂ ਗੋਦ ਵਿੱਚ ਲਿਆ। ਅੱਜ ਮੇਰੇ ਲਾਲ ਮੇਰੇ ਕੋਲ ਨੇ, ਪਰ ਕੱਲ੍ਹ ਨੂੰ ਮੇਰੇ ਲਾਲਾਂ ਨੇ ਮੇਰੇ ਕੋਲ ਨਹੀਂ ਹੋਣਾ। ਸਾਧ ਸੰਗਤ, ਦਸ ਲੱਖ ਫੌਜ ਨੇ ਘੇਰਾ ਪਾਇਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਸਾਰੇ ਸਿੰਘ ਬੁਲਾਏ, ਸਿੰਘੋ ਵਕਤ ਆ ਗਿਆ ਹੈ। ਅਨੰਦਪੁਰ ਸਾਹਿਬ ਦੀ ਧਰਤੀ ਤੇ ਕਦੇ ਹੋਲੀ ਖੇਡਦੇ ਸੀ, ਪਰ ਇੱਥੇ ਹੋਲਾ ਮਹੱਲਾ ਖੇਡਦੇ ਸੀ, ਪਰ ਇੱਥੇ ਅੱਜ ਖੂਨ ਦੀ ਹੋਲੀ ਖੇਡੀ ਜਾਏ। ਸਿੰਘੋ, ਜਰ ਜੋਰੂ ਜ਼ਮੀਨ ਪਿੱਛੇ ਲੜਾਈ ਨਹੀਂ ਸਾਡੀ। ਮੈਂ ਜ਼ਮੀਨ ਪਿੱਛੇ, ਜੋਰੂ ਪਿੱਛੇ, ਇਹ ਇਹ ਜ਼ਮੀਨ ਪਿੱਛੇ ਲੜਾਈ ਨਹੀਂ, ਇਹ ਮਜਲੂਮਾਂ ਦੀ ਰੱਖਿਆ ਵਾਸਤੇ, ਦਲਦਲ ਵਿੱਚੋਂ ਕੱਢਣ ਵਾਸਤੇ, ਮਾੜੀ ਹਕੂਮਤ ਦਾ, ਮਾੜੀਆਂ ਸਰਕਾਰਾਂ ਦਾ ਵਿਰੋਧ ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤਾ। ਅੱਜ ਵੀ ਖਾਲਸਾ ਕਰਦਾ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮਹਾਰਾਜ ਨਾਲ ਤੇ ਵੈਰ ਹੀ ਕੋਈ ਨਹੀਂ ਸੀ ਸਰਕਾਰਾਂ ਦਾ, ਆਪਣੀ ਜ਼ਿੰਦਗੀ ਜਿਉਂਦੇ, ਆਨੰਦ ਨਾਲ ਰਹਿੰਦੇ। ਹਾਂ, ਕਲਗੀਧਰ ਕਹਿੰਦੇ ਮੈਂ ਕਿਸੇ ਤੇ ਅੱਤਿਆਚਾਰ ਨਹੀਂ ਵੇਖ ਸਕਦਾ, ਮੈਂ ਕਿਸੇ ਗਰੀਬ ਤੇ ਜ਼ੁਲਮ ਹੁੰਦਾ ਨਹੀਂ ਵੇਖ ਸਕਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰੇ ਸਿੰਘ ਬੁਲਾਏ, ਸਿੰਘੋ ਇੱਥੇ ਹੁਣ ਬੜੇ ਕਰੜੇ ਪਰਚੇ ਪੈਣਗੇ, ਇਮਤਿਹਾਨ ਪੈਣਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਸ ਲੱਖ ਫੌਜ ਨੇ ਘੇਰਾ ਪਾਇਆ ਤੇ ਸਾਧ ਸੰਗਤ ਉਸ ਵੇਲੇ ਫਿਰ ਅੱਠ ਅੱਠ ਸਿੰਘਾਂ ਦਾ ਜਥਾ ਬਣਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੇਜਿਆ। ਪਹਿਲਾ ਜਥਾ ਤੋਰਨ ਲੱਗੇ, ਥਾਪੜਾ ਦਿੱਤਾ ਕਲਗੀਧਰ ਸੱਚੇ ਪਾਤਸ਼ਾਹ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸਿੰਘੋ ਐਡਾ ਜੂਝ ਕੇ ਲੜਨਾ ਹੈ, ਇਹਨਾਂ ਨੂੰ ਪਤਾ ਲੱਗ ਜੇ ਗੁਰੂ ਗੋਬਿੰਦ ਸਿੰਘ ਦੇ ਸਿੰਘਾਂ 'ਚ ਪਾਵਰ ਕਿੰਨੀ ਹੈ, ਸ਼ਕਤੀ ਕਿੰਨੀ ਹੈ। ਸਾਧ ਸੰਗਤ ਜੀ, ਅੱਜ ਖੇਡ ਲੋ ਖੂਨ ਦੀਆਂ ਹੋਲੀਆਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਇੱਥੇ ਕਿਹੜਾ ਨਿੱਤ ਜੰਮਣਾ, ਅੱਜ ਖੇਡ ਲੋ ਖੂਨ ਦੀਆਂ ਹੋਲੀਆਂ। ਇੱਥੇ ਕਿਹੜਾ ਨਿੱਤ ਜੰਮਣਾ,
ਅੱਜ ਖੇਡ ਲੋ ਖੂਨ ਦੀਆਂ ਹੋਲੀਆਂ। ਇੱਥੇ ਕਿਹੜਾ ਨਿੱਤ ਜੰਮਣਾ, ਅੱਜ ਖੇਡ ਲੋ ਖੂਨ ਦੀਆਂ ਹੋਲੀਆਂ। ਇੱਥੇ ਕਿਹੜਾ ਨਿੱਤ ਜੰਮਣਾ,
ਅੱਜ ਖੇਡ ਲੋ ਖੂਨ ਦੀਆਂ ਹੋਲੀਆਂ, ਕਿਹੜਾ ਨਿੱਤ ਜੰਮਣਾ। ਅੱਜ ਖੇਡ ਲੋ ਖੂਨ ਦੀਆਂ ਹੋਲੀਆਂ, ਇੱਥੇ ਕਿਹੜਾ ਨਿੱਤ ਜੰਮਣਾ।
ਪਿਆਰੇ ਜੀ, ਇੱਥੇ ਕਿਹੜਾ ਨਿੱਤ, ਮੇਰੇ ਪਿਆਰੇ, ਇੱਥੇ ਕਿਹੜਾ ਨਿੱਤ ਜੰਮਣਾ।
ਪਿਆਰੇ ਜੀ, ਇੱਥੇ ਕਿਹੜਾ ਨਿੱਤ ਜੰਮਣਾ। ਪਿਆਰੇ ਜੀ, ਇੱਥੇ ਕਿਹੜਾ ਨਿੱਤ ਜੰਮਣਾ।
ਪਿਆਰੇ ਜੀ, ਇੱਥੇ ਕਿਹੜਾ ਨਿੱਤ ਜੰਮਣਾ। ਮੇਰੇ ਪਿਆਰੇ, ਇੱਥੇ ਕਿਹੜਾ ਨਿੱਤ ਜੰਮਣਾ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੱਠ ਸਿੰਘਾਂ ਦਾ ਜਥਾ ਭੇਜਿਆ। ਸਾਧ ਸੰਗਤ ਜੀ, ਉਸ ਵੇਲੇ ਕਹਿੰਦੇ ਐਡੀ ਤਗੜੀ ਤੇਗ ਵਾਹੀ ਸਿੰਘਾਂ ਨੇ ਜਾ ਕੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਖਾਲਸਾ ਸਤਿਗੁਰੂ ਗੜ੍ਹੀ ਤੇ ਖੜ ਕੇ ਵੇਖਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੇ ਵਾਕ ਸਿੱਧ ਕੀਤਾ, ਸਵਾ ਲੱਖ ਸੇ ਏਕ ਲੜਾਊਂ ਤਵੈ ਗੋਬਿੰਦ ਸਿੰਘ ਇਹ ਇਹ ਉੱਥੇ ਮਹਾਰਾਜ ਨੇ ਵਾਕ ਸਿੱਧ ਕੀਤਾ, ਚਮਕੌਰ ਦੀ ਧਰਤੀ।
ਨਾਮ।
ਸਾਧ ਸੰਗਤ, ਅੱਠ ਸਿੰਘ ਗਏ, ਤੜਥੱਲੀ ਮਚਾਤੀ ਜੰਗ ਵਿੱਚ ਜਾ ਕੇ। ਤੇ ਕਹਿੰਦੇ ਫੇਰ ਜਦੋਂ ਸ਼ਹੀਦੀ ਪ੍ਰਾਪਤ ਕਰ ਗਏ, ਦੂਜਾ ਜਥਾ ਮਹਾਰਾਜ ਨੇ ਤਿਆਰ ਕੀਤਾ, ਫੇਰ ਅੱਠ ਸਿੰਘ ਗਏ। ਉਹ ਤੋਂ ਬਾਅਦ ਕਹਿੰਦੇ ਗਲ ਵਿੱਚ ਪੱਲਾ ਪਾਇਆ ਸਾਹਿਬ ਬਾਬਾ ਅਜੀਤ ਸਿੰਘ ਮਹਾਰਾਜ ਗਲ ਵਿੱਚ ਪੱਲਾ ਪਾ ਕੇ ਆਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦੇ, ਸੱਚੇ ਪਾਤਸ਼ਾਹ, ਮੇਰਾ ਦਿਲ ਕਰਦਾ ਮੈਂ ਵੀ ਮੈਦਾਨੇ ਜੰਗ ਵਿੱਚ ਜਾ ਕੇ ਜੂਝ ਕੇ ਸ਼ਹੀਦ ਹੋਵਾਂ, ਮੇਰਾ ਵੀ ਦਿਲ ਕਰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇੰਨੇ ਪ੍ਰਸੰਨ ਹੋਏ ਕਲਗੀਆਂ ਵਾਲੇ, ਅਜੀਤ ਸਿੰਘਾ, ਮੈਂ ਇਸ ਵੇਲੇ ਦਾ ਇੰਤਜ਼ਾਰ ਕਰਦਾ ਸੀ, ਮੈਂ ਇਸ ਵੇਲੇ ਨੂੰ ਉਡੀਕਦਾ ਸੀ, ਮੇਰਾ ਪੁੱਤਰ ਆਪ ਆਵੇ, ਮੇਰਾ ਲਾਲ ਸਾਹਿਬਜ਼ਾਦਾ ਆਪ ਆਵੇ, ਮੈਨੂੰ ਆ ਕੇ ਕਹੇ ਮੈਂ ਸਾਹਿਬਜ਼ਾਦਾ ਮੈਂ ਜੰਗ ਵਿੱਚ ਜਾਣਾ ਹੈ। ਪੁੱਤਰਾ, ਤੈਨੂੰ ਮੈਂ ਬੁਲਾਉਂਦਾ ਇਤਿਹਾਸ ਕੁਛ ਹੋਰ ਬਣਦਾ ਸੀ, ਅੱਜ ਆਪ ਆਇਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਅਜੀਤ ਸਿੰਘਾ ਸ਼ਸਤਰ ਬਸਤਰ ਸਜਾਏ, ਸੋਹਣੀ ਕਲਗੀ ਸਜਾਈ, ਮਹਾਰਾਜ ਨੇ ਮੁਖੜਾ ਚੁੰਮਿਆ।
ਸਾਧ ਸੰਗਤ, ਮੁਖ ਚੁੰਮਿਆ ਤੇ ਬਾਬਾ ਅਜੀਤ ਸਿੰਘ ਜੀ ਨੂੰ ਉੱਥੇ ਬਚਨ ਕੀਤਾ। ਕਹਿੰਦੇ, ਅਜੀਤ ਸਿੰਘਾ, ਬੁਲਾਉਂਦਾ ਗੱਲ ਹੋਰ ਹੋਣੀ ਸੀ, ਅੱਜ ਆਪ ਚੱਲ ਕੇ ਆਇਆ ਹੈ। ਆਉਣ ਵਾਲੀ ਸਿੱਖ ਕੌਮ, ਆਉਣ ਵਾਲੇ ਨੌਜਵਾਨ ਜਦੋਂ ਤੇਰਾ ਅੱਜ ਦਾ ਇਤਿਹਾਸ ਪੜਿਆ ਕਰਨਗੇ ਨਾ ਵੀ ਸ਼ਹੀਦ ਹੋਣ ਵਾਸਤੇ ਅਜੀਤ ਸਿੰਘ ਆਪ ਆਇਆ, ਜਦੋਂ ਕਹਿੰਦੇ ਸਿੱਖ ਕੌਮ ਤੇ ਭੀੜ ਬਣਿਆ ਕਰੇਗੀ, ਤੇਰੇ ਵਰਗੇ ਨੌਜਵਾਨ ਸਿੱਖ ਕੌਮ ਤੋਂ ਜਾਨਾਂ ਕੁਰਬਾਨ ਕਰਿਆ ਕਰਨਗੇ। ਵਾਹ ਵਾਹ।
ਸਤਿ ਸ਼੍ਰੀ ਅਕਾਲ।
ਤੇਰੇ ਵਰਗੇ ਨੌਜਵਾਨ ਸਿੱਖ ਕੌਮ ਤੋਂ ਜਾਨਾਂ ਵਾਰਿਆ ਕਰਨਗੇ। ਤੇ ਸਾਧ ਸੰਗਤ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਥਾਪੜਾ ਦਿੱਤਾ, ਸਿੰਘ ਲਏ ਨਾਲ। ਉਹ ਜੰਜ ਚੜੀ ਸ਼ਹੀਦਾਂ ਦੀ, ਧੰਨ ਬਾਬਾ ਅਜੀਤ ਸਿੰਘ ਅੱਜ ਚੱਲੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੈਕਾਰੇ ਛੱਡ ਰਹੇ ਨੇ, ਖੁਸ਼ ਹੋ ਰਹੇ ਨੇ, ਮੇਰਾ ਲਾਲ ਲਾੜੀ ਮੌਤ ਵਿਆਹਵਣ ਚੱਲੇ। ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬੰਨ ਕੇ ਮੌਤ ਦੇ ਗਾਨੇ। ਜੰਜ ਚੜੀ ਸ਼ਹੀਦਾਂ ਦੀ, ਸੰਗ ਤੇ ਬੰਨ ਕੇ ਮੌਤ ਦੇ ਗਾਨੇ।
ਚੜੀ ਸ਼ਹੀਦਾਂ ਦੀ, ਬੰਨ ਕੇ ਮੌਤ ਦੇ ਗਾਨੇ।
ਗੱਜ ਕੇ, ਗੱਜ ਕੇ ਆਵਾਜ਼ ਖੋਲ ਦੋ।
ਸ਼ਹੀਦਾਂ ਦੀ, ਸੰਗ ਤੇ ਬੰਨ ਕੇ ਮੌਤ।